ਹੁਣ ਜੋਗੀਆਂ ਦੇ ਨਾਲ ਵਾਰਤਾਲਾਪ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਵੀ ਹੋਇਆ। ਜੋਗੀ ਜਿਹੜੇ ਸੀ ਉਹ ਸਿੰਗੀ ਵਜਾਉਂਦੇ ਸੀ। ਸਿੰਗੀ ਦਾ ਪਤਾ? ਇੱਕ ਛੋਟਾ ਜਿਹਾ ਏਡਾ ਕੁ ਵਾਜਾ ਜਿਹਾ ਹੁੰਦਾ, ਉਹ ਮੂੰਹ 'ਚ ਏਦਾਂ ਪਾ ਕੇ ਨਾ, ਏਦਾਂ ਟੇਢਾ ਜਿਹਾ ਹੁੰਦਾ, ਉਹ ਵਜਾਉਂਦੇ ਆ, ਉਹਨੂੰ ਸਿੰਗੀ ਕਹਿੰਦੇ ਜੀ। ਕਬੀਰ ਸਾਹਿਬਾਂ ਦਾ ਵੀ ਗੱਲਬਾਤ ਵਾਰਤਾਲਾਪ ਜੋਗੀ ਨੂੰ, ਗੁਰੂ ਨਾਨਕ ਪਾਤਸ਼ਾਹ ਦੀ ਵਾਰਤਾਲਾਪ ਹੋਈ ਜੋਗੀਆਂ ਦੇ ਨਾਲ। ਗੁਰੂ ਨਾਨਕ ਪਾਤਸ਼ਾਹ ਜੋਗੀਆਂ ਦੇ ਕੋਲ ਬੈਠੇ ਤੇ ਜੋਗੀ ਨਾ ਸਿੰਗੀ ਵਜਾਉਂਦੇ ਪਏ ਸੀ। ਉਹਨਾਂ ਨੇ ਸਿੰਗੀ ਵਜਾਈ ਤੇ ਗੁਰੂ ਨਾਨਕ ਪਾਤਸ਼ਾਹ ਉਹਨਾਂ ਨੂੰ ਕਹਿੰਦੇ, ਗੱਲ ਸੁਣ, ਤੁਸੀਂ ਜੋਗੀ ਹੋ? ਕਹਿੰਦੇ ਹਾਂਜੀ। ਕਹਿੰਦੇ ਮੇਰੇ ਅੰਦਰ ਵੀ ਸਿੰਗੀ ਵੱਜਦੀ। ਜੋਗੀ ਕਹਿੰਦੇ ਕਿੱਥੇ, ਵਿਖਾਓ ਸਿੰਗੀ ਵਿਖਾਓ। ਸੁਣਿਓ ਗੁਰੂ ਨਾਨਕ ਪਾਤਸ਼ਾਹ ਨੇ ਕੀ ਜਵਾਬ ਦਿੱਤਾ ਜੋਗੀਆਂ ਨੂੰ। ਜੋਗੀਆਂ ਨੂੰ ਕਹਿਣ ਲੱਗੇ, ਕਹਿੰਦੇ ਵਾਜੇ ਬਾਝੋਂ ਸਿੰਗੀ ਵਾਜੇ ਤਉ ਨਿਰਭਉ ਪਦ ਪਾਈਐ। ਵਾਜੇ ਬਾਝੋਂ, ਵਾਜੇ ਕੀ? ਵਜਾਉਣ ਤੋਂ ਬਗੈਰ। ਉਹ ਕਹਿੰਦੇ ਓਏ ਆ ਕੀ ਕਹੀ ਜਾਂਦਾ ਨਾਨਕ, ਕੀ ਗੱਲ ਹੋ ਗਈ ਪਾਤਸ਼ਾਹ? ਸਾਨੂੰ ਪਤਾ ਲੱਗਾ ਤੁਸੀਂ ਬੜੇ ਵਿਦਵਾਨ ਹੋ, ਆ ਕੀ ਕਹਿ ਰਹੇ ਹੋ? ਕਹਿੰਦੇ ਵਾਜੇ ਬਾਝੋਂ, ਆਂਹਦਾ ਤੁਸੀਂ ਤੇ ਵਜਾਉਣ ਡਏ ਤਾਂ ਵੱਜਣ ਡਈ ਹੈ। ਆਹੋ। ਕਹਿੰਦਾ ਮੈਂ ਵਜਾਉਂਦਾ ਵੀ ਨਹੀਂ ਪਿਆ ਤਾਂ ਵੀ ਵੱਜਣ ਡਈ ਹੈ। ਆ ਸੁਣਨਾ ਧਿਆਨ ਨਾਲ, ਵਾਜੇ ਬਾਝੋਂ ਸਿੰਗੀ ਵਾਜੇ, ਕਿਆ ਬਾਤ ਹੈ। ਕਹਿੰਦਾ ਮੈਂ ਵਜਾ ਨਹੀਂ ਰਿਹਾ ਪਰ ਮੇਰੇ ਅੰਦਰ ਸਿੰਗੀ ਵੱਜ ਰਹੀ ਹੈ। ਕਿਹੜੀ? ਆਂਹਦਾ ਤੁਹਾਡੀ ਸਿੰਗੀ ਜਿਹੜੀ ਵੱਜਦੀ ਹੈ ਉਹਦੀ ਆਵਾਜ਼ ਸੰਸਾਰ ਸੁਣਦਾ, ਜਿਹੜੀ ਮੇਰੇ ਅੰਦਰ ਸਿੰਗੀ ਵੱਜਦੀ ਉਹਨੂੰ ਨਿਰੰਕਾਰ ਸੁਣਦਾ। ਧੰਨ ਗੁਰੂ ਨਾਨਕ ਪਾਤਸ਼ਾਹ ਲਿਖ ਰਿਹਾ, 730 ਅੰਗ ਤੇ ਪੜ੍ਹਿਓ। ਕਹਿੰਦੇ ਵਾਜੇ ਬਾਝੋਂ ਸਿੰਗੀ ਵਾਜੇ ਤਉ ਨਿਰਭਉ ਪਦ ਪਾਈਐ। ਕਹਿੰਦੇ ਜੋਗੀਓ, ਬੇਸ਼ੱਕ ਤੁਸੀਂ ਸਿੰਗੀ ਵਜਾਉਂਦੇ ਪਰ ਤੁਹਾਨੂੰ ਅੰਦਰ ਡਰ ਆ। ਕਾਹਦਾ ਡਰ ਆ? ਉਹ ਯਾਰ ਪਤਾ ਨਹੀਂ ਇਸ ਜਨਮ 'ਚ ਪਰਮਾਤਮਾ ਮਿਲਣਾ ਹੈ ਕਿ ਨਹੀਂ ਮਿਲਣਾ, ਪਤਾ ਨਹੀਂ ਯਾਰ ਰੋਟੀ ਅੱਜ ਮਿਲਣੀ ਕਿ ਨਹੀਂ ਮਿਲਣੀ। ਮਾੜੀਆਂ ਕਣੀਆਂ ਪੈਣ ਲੱਗੀਆਂ ਤੇ ਜੋਗੀ ਕੀ ਕਹਿੰਦੇ? ਕਹਿੰਦੇ ਯਾਰ ਲੱਗਦਾ ਬੱਦਲ ਜਿਹਾ ਤੇ ਮੀਂਹ ਜਿਹਾ, ਕੋਈ ਅਰੇਂਜਮੈਂਟ ਕਰ ਲਈਏ ਪਹਿਲਾਂ ਹੀ। ਇੱਥੇ ਬੈਠੇ ਸੀ, ਇੱਥੋਂ ਉੱਠ ਕੇ ਤੇ ਜੋ ਰੁੱਖ ਦੇ ਹੇਠਾਂ ਬਹਿ ਗਏ, ਕੋਈ ਉੱਥੇ ਜਾ ਕੇ ਕੋਈ ਛੱਤ ਜਿਹੀ ਉਹ ਥੱਲੇ ਬਹਿ ਗਏ, ਕੋਈ ਪਹਾੜੀ ਸੀਗੀ ਉਹਦੇ ਪੱਥਰ ਸੀ ਉਹਦੇ ਥੱਲੇ ਜਾ ਕੇ ਬਹਿ ਗਏ। ਲੁਕਣ ਲੱਗ ਪੈਂਦੇ ਨੇ ਜੀ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵਾਜੇ ਬਾਝੋਂ ਸਿੰਗੀ ਵਾਜੇ, ਕਹਿੰਦੇ ਮੈਂ ਵਜਾ ਨਹੀਂ ਰਿਹਾ ਪਰ ਮੇਰੇ ਅੰਦਰ ਅਨਹਦ ਸ਼ਬਦ ਦੀ ਸਿੰਗੀ ਵੱਜਦੀ ਪਈ ਹੈ। ਅਨਹਦ ਸ਼ਬਦ ਕਿਤੇ ਵਜਾਇਆ ਨਹੀਂ ਜੇ ਵੱਜਦਾ। ਇਹ ਗੱਲ ਪੱਲੇ ਬੰਨ੍ਹ ਲਿਓ। ਵਾਜੇ ਬਾਝੋਂ ਸਿੰਗੀ ਵਾਜੇ ਤਉ ਨਿਰਭਉ ਪਦ ਪਾਈਐ। ਆਂਹਦਾ ਜਦੋਂ ਇਹ ਸਿੰਗੀ ਵੱਜਣ ਲੱਗ ਪੈਂਦੀ, ਅਨਹਦ ਸ਼ਬਦ ਚੱਲ ਪੈਂਦਾ ਆਪਣੇ ਅੰਦਰ, ਆਂਹਦਾ ਫਿਰ ਇੱਥੇ ਜਾ ਕੇ ਬਿਰਤੀ ਨਿਰਭਉ ਪਦਵੀ ਪਾ ਲੈਂਦੀ ਹੈ, ਇੱਥੇ ਸਾਰੇ ਡਰ ਖਤਮ ਹੋ ਜਾਂਦੇ ਆ। ਨਾ ਤੇ ਡਰ ਰਿਹਾ ਕੰਮ ਬਣੇਗਾ ਕਿ ਨਹੀਂ ਬਣੇਗਾ।
ਮਨ 'ਚ ਡਰ ਰਹਿੰਦਾ ਨਾ ਵੀ ਫਲਾਣਾ ਕੰਮ ਹੈ, ਪਤਾ ਨਹੀਂ ਬਣਨਾ ਕਿ ਨਹੀਂ ਬਣਨਾ, ਪਤਾ ਨਹੀਂ ਗੱਲ ਬਣਨੀ ਕਿ ਨਹੀਂ ਬਣਨੀ, ਸੱਚਾ ਪਤਾ ਨਹੀਂ ਯਾਰ ਕੀ ਹੋਊ। ਤੇ ਬੰਦਾ ਕੀ ਕਹਿੰਦਾ, ਜਦੋਂ ਅੰਦਰ ਅਨਹਦ ਸ਼ਬਦ ਚੱਲਦਾ ਨਾ ਜੀ, ਉਦੋਂ ਫਿਰ ਮਨ ਵਿੱਚ ਨਿਰਭਉ ਬਿਰਤੀ ਬਣ ਜਾਂਦੀ, ਖਿਆਲ ਪੈਦਾ ਹੁੰਦਾ, ਆਂਦਾ ਮਰਜ਼ੀ ਆ ਮਾਲਕਾ ਤੇਰੀ ਹੈ ਤੇ ਤੇਰਾ ਦਿਲ ਕਰੂ ਬਣਾ ਦੇ, ਨਹੀਂ ਤੇ ਨਾ ਸਹੀ। ਬੜੀ ਵੱਡੀ ਹਿੰਮਤ ਹੈ ਗੱਲ ਗੁਰੂ ਚਰਨਾਂ ਮੱਥਾ ਟੇਕ ਕੇ ਕਹਿਣਾ ਕਿ ਤੇਰੀ ਮਰਜ਼ੀ ਆ ਕੰਮ ਕਰੀ, ਤੇਰੀ ਮਰਜ਼ੀ ਆ ਨਾ ਕਰੀ। ਬੜਾ ਔਖਾ, ਠੀਕ ਹੈ ਜੀ, ਬੜਾ ਔਖਾ।